ਪਿੰਡ ਦਾ ਸਿਰਜਿਆ ਪਿਆ ਆ। ਇੱਥੇ ਬਜ਼ੁਰਗ ਸਾਡੇ ਕੋਲ ਬੈਠੇ ਨੇ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਹਾਡੇ ਪਿੰਡ ਪਹੁੰਚੇ ਆਪਾਂ?
ਸੋ ਕਹਿਣਾ ਵੀ ਇੱਥੇ ਵਿਕਾਸ ਹੋਇਆ ਹੀ ਨਹੀਂ ਦਾ।
ਬਾਪੂ ਜੀ, ਜਿਸ ਤਰ੍ਹਾਂ ਅਸੀਂ ਜਦੋਂ ਐਂਟਰੀ ਕੀਤੀ ਆ ਪਿੰਡ ਦੀ ਵਿਕਾਸ ਨੂੰ ਲੈ ਕੇ, ਤੁਹਾਡੇ ਇਸ ਵੇਲੇ ਜਿੱਦਾਂ ਕੋਈ ਪੀਣ ਦੀ ਪਾਣੀ ਦੀ ਸਮੱਸਿਆ ਕੋਈ ਹੈ ਤਾਂ?
ਪਾਣੀ ਸਾਰਿਆਂ ਕੋਲ ਹੀ ਹੈਗਾ ਜੀ ਪੀਣ ਵਾਲਾ।
ਜਿੱਦਾਂ ਸਰਕਾਰ ਵੱਲੋਂ ਜਿੱਦਾਂ ਟੈਂਕੀ ਇੱਥੇ ਲਾਈ, ਕਿੰਨਾ ਚਿਰ ਹੋ ਗਿਆ?
ਕੋਈ ਸਰਕਾਰ ਕੋਈ ਟੈਂਕੀ ਨਹੀਂ ਹੈਗੀ ਇੱਥੇ। ਇਹਦੇ ਕਾਫੀ ਜਿਉਂਦੇ ਬੈਠੇ ਉਹ ਟੈਂਕੀ ਆਈ ਨਹੀਂ ਕੋਈ ਇੱਥੇ ਤੇ।
ਅੱਛਾ, ਟੈਂਕੀ ਲੱਗੀ ਨਹੀਂ ਗੀ। ਤੇ ਪਾਣੀ ਫਿਰ ਕਿੱਦਾਂ ਪੀ ਰਹੇ ਤੁਸੀਂ?
ਲੱਗੀ ਹੈ। ਪਾਣੀ ਬੋਰ ਦਾ ਫਿਲਟਰ ਨਾਲ ਆਪਣਾ ਕਰਾ ਕੇ, ਹਾਂਜੀ।
ਅਸੀਂ ਆਪਣਾ ਕਰਾਇਆ ਤੁਸੀਂ ਬੋਰ ਹੈ ਨਾ? ਤੇ ਬਾਕੀ ਜਿਸ ਤਰ੍ਹਾਂ ਅਸੀਂ ਜਦੋਂ ਐਂਟਰੀ ਕੀਤੀ ਆ, ਕਾਫੀ ਜਿਹੜੀ ਸੜਕ ਦੀ ਕਾਫੀ ਮੰਦੀ ਹਾਲਤ ਸੀਗੀ, ਇਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ?
ਨਾ, ਕੋਈ ਗੱਲਬਾਤ ਨਹੀਂ ਹੋਈ ਇੱਥੇ।
ਤੇ ਪਿੰਡ ਦੇ ਸਰਪੰਚ ਤੁਹਾਡੇ ਉਹ- ਉਹਨਾਂ ਬਾਰੇ ਕੋਈ ਕੋਈ ਗੱਲਬਾਤ ਕੀਤੀ ਹੈ ਕਿ ਜਿਹੜਾ ਸਾ- ਹਾਂਜੀ, ਅੱਛਾ, ਟਾਂਡੇ ਰਹਿੰਦੇ ਆ।
ਉਹ ਟਾਂਡੇ ਰਹਿੰਦਾ, ਉਹਨੂੰ ਲੋੜ ਕਿੱਥੇ ਆਉਣ ਦੀ? ਉਹ ਟਾਂਡੇ ਰਹਿੰਦਾ। ਹਾਂਜੀ, ਆ ਕੇ ਚਲੇ ਜਾਂਦਾ, ਕੋਈ ਲੋੜ ਨਹੀਂ ਕਿਸੇ ਨੂੰ।
ਮੈਂਬਰ ਮੈਂਬਰ ਸਾਹਿਬਾਨ, ਮੈਂਬਰ ਸਾਹਿਬਾਨ ਜੀ, ਕੀ ਹਾਲ ਚਾਲ ਹੈ, ਪਹਿਲੇ ਦੱਸੋ।
ਸਾਡਾ ਹਾਲ ਚਾਲ ਜੀ ਬਹੁਤ ਵਧੀਆ।
ਤੇ ਕੀ ਕਹਿਣਾ ਚਾਹੋਗੇ ਪਿੰਡ ਦੀ ਵਿਕਾਸ ਨੂੰ ਲੈ ਕੇ?
ਜੀ, ਮ- ਆਖਣ ਦੀ ਤਾਂ ਜ਼ਰੂਰਤ ਨਹੀਂ, ਜੋ ਕੁਝ ਹੈਗਾ ਤੁਹਾਡੇ ਸਾਹਮਣੇ ਹੀ ਆ।
ਨਹੀਂ, ਅਸੀਂ ਤਾਂ ਅੱਜ ਪਹਿਲੀ ਵਾਰ ਆਏ ਨਾ ਤੁਹਾਡੇ ਪਿੰਡ।
ਨਹੀਂ, ਅਸੀਂ ਐਵੇਂ ਝੂਠ ਬੋਲੀ ਜਾਈਏ ਵੀ ਸਾਡਾ ਉਹ ਵੀ ਹੋਏਗਾ, ਸਾਡਾ ਆ ਵੀ ਹੋ ਗਿਆ। ਜੋ ਕੁਝ ਹੈਗਾ ਸਭ ਕੁਝ ਤੁਹਾਡੇ ਸਾਹਮਣੇ ਹੈ।
ਨਹੀਂ, ਜਿਸ ਤਰ੍ਹਾਂ ਹੁਣ ਆਪਾਂ ਆਪਾਂ ਐਂਟਰੀ ਕੀਤੀ, ਸੜਕ ਦੀ ਕਾਫੀ ਮੰਦੀ ਹਾਲਤ ਸੀਗੀ, ਇਸ ਨੂੰ ਲੈ ਕੇ ਤੁਸੀਂ ਕੋਈ ਪਹਿਲਾਂ ਜਿਹੜਾ ਡਿਪਾਰਟਮੈਂਟ ਹੈ, ਜਿਹੜੇ ਸੜਕਾਂ ਬਣਾਉਂਦੇ, ਉਹਨਾਂ ਨਾਲ ਗੱਲਬਾਤ ਕੋਈ ਹੋਈ ਕਿਸੇ ਨਾਲ?
ਹਾਂਜੀ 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 ਹਾਂਜੀ। ਨਹੀਂ ਜੀ, ਇਸ ਫਿਲਹਾਲ ਤਾਂ ਅਜੇ ਮੇਰੇ ਸਾਹਮਣੇ ਤਾਂ ਨਾ ਕੋਈ ਐਸਾ ਕੀਤੀ, ਨਾ ਕੋਈ ਗੱਲਬਾਤ ਹੋਈ ਹੈ।
ਕੋਈ ਮਤਾ ਨਹੀਂ ਪਾਇਆ ਤੁਸੀਂ ਕੋਈ ਨੂੰ ਲੈ ਕੇ?
ਨਹੀਂ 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 ਜੀ, ਮਾਤਾ ਨੰਬਰ ਤਾਂ ਨਹੀਂ ਪਾਉਂਦਾ, ਉਹ ਪਿੰਡ ਦੀ ਸਰਪੰਚ ਪਾਉਂਦੀ।
ਸਰਪੰਚ ਨਾਲ ਤੁਹਾਡੀ ਗੱਲਬਾਤ ਨਹੀਂ ਕੋਈ ਹੋਈ?
ਨਹੀਂ ਜੀ, ਅਜੇ ਤੱਕ ਤਾਂ ਕੋਈ ਨਹੀਂ।
ਤੇ ਹੋਰ ਕੀ ਨੂੰ ਹੋਰ ਕੀ ਕੀ ਤੁਹਾਡੀ ਚੀਜ਼ਾਂ ਜਿਹੜੀਆਂ ਇਸ ਵੇਲੇ ਲੋੜਾਂ ਜਿਹੜੀਆਂ ਨਹੀਂ ਹੋਈਆਂ ਇੱਥੇ?
ਵੀਰ ਜੀ, ਹੁਣ ਜੇ ਲੋੜਾਂ ਵਾਲੇ ਜ- ਜੇ ਲੋੜਾਂ ਵਾਲੇ ਜਾਈਏ ਤਾਂ ਲੋੜ ਤਾਂ ਪਰਮਾਤਮਾ ਨੇ ਪੂਰੀ ਕਰਨੀ ਹੈ, ਬੰਦੇ ਦੇ ਦਿੱਤਾ ਤਾਂ ਬੰਦਾ ਵਹੀ ਰੱਜਦੇ ਨਹੀਂ ਹੈਗਾ।
ਕੱਲੀ ਕੱਲੀ ਦੱਸੋ ਕਿਹੜੀ ਕਿਹੜੀ ਚੀਜ਼ ਦੀ। ਹੂੰ। ਨਹੀਂ, ਜਿਸ ਤਰ੍ਹਾਂ ਪਿੰਡ ਦੀ ਗੱਲ ਗੱਲਬਾਤ ਕਰਦੇ ਆ, ਪਿੰਡ ਵਿੱਚ ਜਿੱਦਾਂ ਛੱਪੜ ਆ, ਛੱਪੜ ਨੂੰ ਲੈ ਕੇ ਕੋਈ ਸਮੱਸਿਆ?
ਛੱਪੜ ਦੀ ਸਮੱਸਿਆ ਇਹ ਵੀ ਸਾਡਾ ਅਜੇ ਕੱਚਾ, ਸਾਡੇ ਕੋਲ ਥਾਂ ਥੋੜਾ, ਪਾਣੀ ਸਾਡੇ ਪਿੰਡ ਦਾ ਜ਼ਿਆਦਾ ਉਹ ਉਛਲਦਾ ਰਹਿੰਦਾ।
ਅੱਛਾ, ਤੇ ਉਹਦੀ ਨਿਕਾਸੀ ਨੂੰ ਲੈ ਕੇ ਕੋਈ ਗੱਲਬਾਤ?
ਅਸੀਂ ਨਹੀਂ ਨਹੀਂ ਜੀ, ਕੋਈ ਨਹੀਂ ਹੋਈ।
ਤੇ ਪਿੰਡ ਦੇ ਜਿਹੜੇ ਇੱਥੇ ਸਰਪੰਚ ਆ, ਉਹਨਾਂ ਨੇ ਕੋਈ ਜਿਹੜਾ ਇੱਥੇ ਮੌਜੂਦਾ ਹਲਕੇ ਦੇ ਐਮਐਲਏ ਆ, ਉਹਨਾਂ ਨਾਲ ਗੱਲਬਾਤ ਕੋਈ?
ਨਹੀਂ ਜੀ, ਉਹ ਟਾਈਮ ਟੂ ਟਾਈਮ ਆਉਂਦੇ ਆ, ਆਪਣਾ ਟਾਈਮ ਬਸ ਕੀਤਾ, ਆਪਣੀ ਖੇਤੀਬਾੜੀ ਦਾ ਕੰਮ ਕੀਤਾ ਤੇ ਟਾਂਡੇ ਚਲੇ ਗਏ।
ਠੀਕ ਹੈ ਜੀ, ਠੀਕ ਹੈ। ਹੋਰ ਵੀ ਇੱਥੇ ਲੋਕ ਆ ਜਿਹੜੇ ਪਿੰਡ ਦੇ ਨਿਵਾਸੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਵੰਤ ਸਿੰਘ ਜੀ, ਪਿੰਡ ਗੰਦੋਵਾਲ ਜੀ।
ਸਤਵੰਤ ਸਿੰਘ ਜੀ, ਪਿੰਡ ਗੰਦੋਵਾਲ ਤੁਹਾਡਾ। ਤੁਸੀਂ ਕੀ ਕਹਿਣਾ ਚਾਹੋਗੇ ਪਿੰਡ ਵਿੱਚ ਇਸ ਵੇਲੇ ਕਿ?
ਪਿੰਡ ਵਿੱਚ ਸਭ ਤੋਂ ਵੱਡੀ ਜ਼ਰੂਰੀ ਚੀਜ਼ ਹੈ ਕਿ ਕੋਈ ਵੀ ਸਰਕਾਰੀ ਬੰਦਾ ਆਉਂਦਾ, ਲਾਗੇ ਆਉਂਦਾ ਜੇ ਕੁਛ, ਉਹਦੇ ਬਹਿਣ ਵਾਸਤੇ ਜਗ੍ਹਾ ਨਹੀਂ। ਇੱਕ ਪੰਚਾਇਤ ਦੀ ਜਗ੍ਹਾ ਹੈਗੀ ਆ, ਉਹ ਕਿਸੇ ਥੱਲੇ ਆ, ਤੇ ਉਹ ਜਦੋਂ ਦਾ ਅਸੀਂ ਜੰਮਪਲ ਹੋਏ ਜਾਂ ਕੁਛ ਵੀ ਆ, ਉਹ ਮਤਲਬ ਅਜੇ ਵੀ ਇਦਾਂ ਹੀ ਦੋ ਵਾਰੀ ਨਿਸ਼ਾਨਦੇਹੀ ਹੋ ਗਈ ਆ ਤੇ ਉਹਦਾ ਕੋਈ ਹੱਲ ਨਹੀਂ ਹੋਇਆ। ਉਹ ਪੰਚਾਇਤ ਦੀ ਜਗ੍ਹਾ ਪਿੰਡ ਨੂੰ ਮਿਲੇ, ਬੱਚੇ ਛੋਟੇ ਆ, ਇਹਨਾਂ ਵਾਸਤੇ ਗਰਾਊਂਡ ਬਣਾਈ ਜਾ ਸਕਦੀ ਆ, ਉੱਥੇ ਬਹਿਣ ਵਾਸਤੇ ਕਮਰਾ ਬਣ ਸਕਦਾ ਹੈ। ਅਸੀਂ ਆਪਣੇ ਪਿੰਡ ਦੀਆਂ ਵੋਟਾਂ ਵੀ ਰਾੜੇ ਪਿੰਡ ਪਾਉਣ ਜਾਈਦੀਆਂ। ਅਸੀਂ ਆਪਣੀ ਬੂਥ ਆਪਣੇ ਪਿੰਡ ਨਹੀਂ ਅਜੇ ਤੱਕ ਲਾਇਆ।
ਅੱਛਾ, ਉਹ ਕਿਉਂ? ਕੀ ਮਤਲਬ ਕੋਈ ਹੈ ਨਹੀਂ, ਸਿਸਟਮ ਹੈ ਨਹੀਂ ਇੱਥੇ?
ਇਹ ਤੇ ਸਰਕਾਰ ਹੀ, ਅਸੀਂ ਐਪਲੀਕੇਸ਼ਨਾਂ ਵੀ ਦਿੱਤੀਆਂ, ਨਿਸ਼ਾਨਦੇਹੀ ਵੀ ਹੋਈ ਤੇ ਪਰ ਅਜੇ ਤੱਕ ਕਿਉਂ ਸਾਨੂੰ ਮਿਲੀ ਨਹੀਂ, ਇਹ ਤਾਂ ਸਰਕਾਰ ਹੀ ਦੱਸ ਸਕਦੀ ਆ।
ਹੂੰ।
ਅਸੀਂ ਤੇ ਨਿਸ਼ਾਨਦੇਹੀ ਕਰਾ ਸਕਦੇ ਸੀ ਤੇ ਉਹ ਵੇਰਵੇ ਨਾਲ ਨਿਕਲੀ ਆ। ਦੂਸਰਾ ਸਾਡੇ ਪਿੰਡੋਂ ਜਿਹੜੀ ਸੜਕ ਆਉਂਦੀ ਆ, ਇਹ ਦੋ ਹਜ਼ਾਰ ਤੇਈ ਵਿੱਚ ਵੀ ਪਾਣੀ ਆ ਗਿਆ, ਉੱਨੀ ਵਿੱਚ ਵੀ ਆ ਗਿਆ, ਉਸ ਤੋਂ ਪਹਿਲਾਂ ਤੇਰਾਂ ਵਿੱਚ ਆਇਆ। ਆਵਾਜਾਈ ਦੀ ਬਹੁਤ ਜ਼ਿਆਦਾ ਤੰਗੀ ਰਹਿੰਦੀ ਆ। ਜਿਹੜੀ ਸੜਕ ਦੇ ਕੰਢੇ ਬਿਲਕੁਲ ਭੁਰ ਗਏ ਆ।
ਹੂੰ।
ਸੜਕ ਜਦੋਂ ਪਾਣੀ ਆ ਜਾਂਦਾ ਉਦੋਂ ਟਰੈਕਟਰ ਦਾ ਹੀ ਇੱਕ ਸਾਧਨ ਹੁੰਦਾ ਜਿਹੜਾ ਜਾਇਆ ਜਾਂਦਾ।
ਤੇ ਪਾਣੀ ਕਿਵੇਂ ਆਉਂਦਾ ਤੁਹਾਡੇ ਪਿੰਡ ਵਿੱਚ? ਕੋਈ ਲਾਗੇ ਦਰਿਆ ਪੈਂਦਾ?
ਪਰ ਲਾਗੇ ਇੱਥੋਂ ਪੰਜ ਤੋਂ ਸੱਤ ਕਿੱਲੇ ਹਟਵਾਂ ਬਿਆਸ ਦਰਿਆ ਹੈ।
ਹੂੰ।
ਉਹ ਜਦੋਂ ਪਾਣੀ ਉਹਦੇ ਵਿੱਚ ਰੁੱਖ ਲੱਗੇ ਆ, ਜਦੋਂ ਉਹ ਪਾਣੀ ਆਉਂਦਾ ਉਹ ਓਵਰਫਲੋ ਹੋ ਜਾਂਦਾ। ਇੱਕ ਜਿਹੜਾ ਮੇਨ ਹਾਈਵੇ ਆ ਸ਼੍ਰੀ ਹਰਗੋਬਿੰਦਪੁਰ ਤੋਂ ਟਾਂਡੇ ਨੂੰ ਜਾਂਦਾ, ਇਹ ਜਿਹੜਾ ਪੁਲ ਇਹਦੇ ਵਿੱਚ ਕੋਈ ਕ੍ਰੋਸਿੰਗ ਵਾਸਤੇ ਪੁਲੀ ਨਹੀਂ ਹੈਗੀ। ਉਹਦੇ ਵਾਸਤੇ ਜਦੋਂ ਪਾਣੀ ਓਵਰਫਲੋ ਹੋ ਜਾਂਦਾ ਤੇ ਡਾਫ ਲੱਗ ਜਾਂਦੀ ਆ, ਉਹਦੇ ਕਰਕੇ ਪਾਣੀ ਓਵਰਫਲੋ ਹੋ ਗਿਆ ਘਰਾਂ ਤੱਕ ਆ ਜਾਂਦਾ। ਪਿਛਲੀ ਵਾਰੀ ਆ ਗੁਰਦੁਆਰਾ ਸਾਹਿਬ ਤੱਕ ਪਾਣੀ ਆ ਗਿਆ ਸੀ। ਤੇ ਜਿਹੜਾ ਵਰਮ ਆ ਉਹ ਸੜਕ ਦੀ ਜਿਹੜੀ ਲੱਗ ਜੇ ਤੇ ਉਹ ਰਸਤਾ ਚੌੜਾ ਹੋਵੇ, ਜੇ ਚਲੋ ਕੁਦਰਤੀ ਆਫਤ ਆ ਜਾਂ ਜਿੱਦਾਂ ਵੀ ਆਉਂਦੀ ਆ ਤੇ ਅਸੀਂ ਉਹ ਰਸਤਾ ਨਹੀਂ ਲੰਘ ਸਕੀਏ।
ਜਿਸ ਤਰ੍ਹਾਂ ਹੁਣ ਆਪਾਂ ਪਿੰਡ ਵਿੱਚ ਐਂਟਰੀ ਕੀਤੀ ਹੈ, ਵਿੱਚ ਵਿੱਚ ਸੜਕ ਬਣੀ ਵੀ ਆ, ਉਹ ਵੀ ਕੱਚੀ ਲੱਗਦੀ ਹੈ, ਜਿੱਦਾਂ ਇੱਟਾਂ ਰੱਖੀਆਂ ਹੁੰਦੀਆਂ, ਤੇ ਵਿੱਚ ਵਿੱਚ ਮਿੱਟੀ ਵਾਲੀ ਵੀ ਸੜਕ ਆ। ਇਸ ਬਾਰੇ ਕੋਈ ਤੁਹਾਡੀ ਗੱਲਬਾਤ ਜਾਂ ਕਿਸੇ ਸਰਪੰਚ ਜਾਂ ਹੋਰ ਬੰਦੇ ਉੱਚ ਅਧਿਕਾਰੀ ਨਾਲ ਹੋਈ ਹੈ ਕਿ ਇਹ ਪਿੰਡ ਦੀ ਜਿਹੜਾ ਸੜਕ ਵੱਲ ਵੀ ਧਿਆਨ ਦਿੱਤਾ ਜਾਵੇ?
ਅਸੀਂ ਦੋ ਵਾਰੀ ਬੇਨਤੀ ਕੀਤੀ ਆ ਕਿ ਇਹ ਜਿਹੜੀ ਸੜਕ ਸਾਡੀ ਰਿਪੇਅਰ ਵਿੱਚ ਪਾਈ ਜਾਵੇ, ਜ਼ਿਆਦਾ ਨਹੀਂ ਹੈ ਤੁਸੀਂ ਉੱਚੀ ਨਹੀਂ ਕਰ ਸਕਦੇ, ਲੁੱਕ ਤੇ ਪਾਈ ਜਾਵੇ, ਕਿਉਂਕਿ ਜਦੋਂ ਪਾਣੀ ਆਉਂਦਾ ਹੜ੍ਹ ਕਰਕੇ ਸੜਕ ਜਿੰਨੀ ਵੀ ਬਣੀ ਮਾੜੀ ਮੋਟੀ ਹੁੰਦੀ ਉਹ ਖਰਾਬ ਹੋ ਜਾਂਦੀ ਆ ਤੇ ਫਿਰ ਲੰਘਣ 'ਚ ਬਹੁਤ ਜ਼ਿਆਦਾ ਤੰਗੀ ਹੁੰਦੀ ਆ। ਸਕੂਲ ਦੀਆਂ ਚਾਰ ਤਰ੍ਹਾਂ ਚਾਰ ਸਕੂਲਾਂ ਦੀ ਬੱਸਾਂ ਆਉਂਦੀਆਂ ਇੱਥੇ, ਕੁਛ ਬੱਸਾਂ ਤੇ ਉਹ ਪਿੱਛੇ ਹੀ ਤੁਸੀਂ ਬੰਦ ਤੇ ਖੜੀਆਂ ਕਰ ਲੈਂਦੇ ਆ ਕਿ ਅਗਲੇ ਤੁਹਾਡੇ ਸੜਕ ਤੇ ਜਿਹੜੀ ਵਰਮ ਸਾਈਡਾਂ ਤੇ ਉਹ ਰੁੜ ਗਈ ਆ, ਕੰਢੇ ਆ ਟੋਏ ਪਏ ਆ, ਤੇ ਇਸ ਕਰਕੇ ਬੱਸਾਂ ਨਹੀਂ ਅਸੀਂ ਅੱਗੇ ਲਿਆ ਕੇ ਜਾ ਸਕਦੇ। ਬੱਚਿਆਂ ਨੂੰ ਸਕੂਲੇ ਛੱਡਣ ਦੀ ਵੀ ਤੰਗੀ ਰਹਿੰਦੀ ਆ।
ਜਿਸ ਤਰ੍ਹਾਂ ਹੁਣ ਅ, ਤਾਂ ਜਿਸ ਤਰ੍ਹਾਂ ਬਿਆਸ ਦਰਿਆ 'ਚ ਪਿੱਛੇ ਜੇ ਆ ਮਹੀਨੇ ਦੋ ਮਹੀਨੇ ਪਹਿਲਾਂ ਕ- ਕਾਫੀ ਪਾਣੀ ਨੇ ਤਬਾਹੀ ਮਚਾਈ, ਉਹ ਪਾਣੀ ਤੁਹਾਡੇ ਪਿੰਡ ਵਿੱਚ ਵੀ ਆਇਆ ਸੀ ਇੱਥੇ?
ਇੱਥੇ ਉਹ ਪਾਣੀ ਸਿਰ ਜ਼ਿਆਦਾ ਨਹੀਂ ਤੇ ਤੀਹ ਦਿਨ ਰਿਹਾ।
ਅੱਛਾ, ਇੱਕ ਮਹੀਨਾ ਇੱਥੇ ਰਿਹਾ ਤੁਹਾਡੇ।
ਹਾਂਜੀ, ਇੱਕ ਮਹੀਨਾ ਇੱਥੇ ਪਾਣੀ ਰਿਹਾ ਤੇ ਜਿਹੜਾ ਇੱਥੋਂ ਗਾਈਡ ਬੰਨ ਦਰਿਆ ਨੂੰ ਲੱਗਾ ਸੀ ਉਹ ਸਾਡੀਆਂ ਪੈਲੀਆਂ ਦੀ ਸੇਫਟੀਆਂ ਵਾਸਤੇ, ਉਹ ਵੀ ਸਾਰਾ ਰੁੜ ਗਿਆ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਫਸਲਾਂ ਦਾ ਗਰਦੌਰੀਆਂ ਹੋਈਆਂ ਜੀ। ਤੇ ਉਹ
ਤੇ ਸਰਕਾਰ ਵੱਲੋਂ ਹੁਣ ਤੁਹਾਨੂੰ ਜਿਹੜਾ ਮਾੜਾ ਮੋਟਾ ਕੁਝ ਮਿਲਿਆ ਹੈ ਸਰਕਾਰ ਵੱਲੋਂ?
ਹਾਂਜੀ, ਉਹਨਾਂ ਦੇ ਕਹਿਣ ਦੇ ਮਤਲਬ ਜੋ ਉਹਨਾਂ ਵਾਅਦੇ ਕੀਤਾ ਸੀ ਉਸ ਹਿਸਾਬ ਨਾਲ ਮੁਆਵਜ਼ਾ ਉਹਨਾਂ ਬਹੁਤ ਵਧੀਆ ਰੇਟ ਤੇ ਦਿੱਤਾ।
ਤੇ ਤੁਹਾਨੂੰ ਕਿੰਨਾ ਮੁਆਵਜ਼ਾ ਮਿਲਿਆ, ਤੁਹਾਨੂੰ ਕਿੰਨਾ ਮਿਲਿਆ?
ਕੁਛ ਜਾਣਿਆਂ ਨੂੰ ਮਿਲ ਗਿਆ, ਕੁਛ ਕੁਛ ਜਾਣਿਆਂ ਨੂੰ ਮਿਲ ਗਿਆ, ਕੁਛ ਜਾਣਿਆਂ ਨੂੰ ਰਹਿੰਦਾ। ਕਿੱਲੇ ਪ੍ਰਤੀ ਉਹਨਾਂ ਕਿਸੇ ਨੂੰ ਪੰਜ ਹਜ਼ਾਰ, ਕਿਸੇ ਨੂੰ ਦਸ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ, ਜਿਹੜੇ ਹਿਸਾਬ ਨਾਲ ਉਹਨਾਂ ਗਰਦੌਰੀਆਂ ਕੀਤੀਆਂ ਉਸ ਹਿਸਾਬ ਨਾਲ ਉਹਨਾਂ ਨੂੰ ਆਇਆ।
ਅੱਛਾ, ਤੇ ਜਿਸ ਤਰ੍ਹਾਂ ਬਾਕੀ ਅਸੀਂ ਪਿੰਡਾਂ 'ਚ ਵੀ ਜਾ ਕੇ ਵਿਚਰੇ ਆ, ਕਾਫੀ ਗੱਲਬਾਤ ਕੀਤੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਜਿਹੜੀ ਇੱਕ ਸਰਕਾਰ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ, ਤੁਹਾਡਾ ਪਿੰਡ ਨਸ਼ਾ ਮੁਕਤ ਹੋ ਚੁੱਕਿਆ?
ਸਾਡੇ ਪਿੰਡ ਨਸ਼ਾ ਪਹਿਲਾਂ ਹੀ ਨਹੀਂ ਕੋਈ ਨਹੀਂ ਕਰਦਾ ਜੀ। ਜਿੰਨੇ ਵੀ ਸਾਰੇ ਵੀਰ ਆ ਜਾਂ ਕੁਛ ਵੀ ਆ, ਇੱਥੇ ਤੱਕ ਸ਼ਰਾਬ ਵੀ ਨਹੀਂ ਕੋਈ ਪੀਂਦਾ। ਦੂਜਾ ਨਸ਼ਾ ਤੇ ਬੜੀ ਦੂਰ ਦੀ ਗੱਲ ਆ। ਸਾਡੇ ਪਿੰਡ ਕੋਈ ਵੀਰ ਇਹੋ ਜਿਹਾ ਹੈਗਾ ਹੀ ਨਹੀਂ ਜਿਹੜਾ ਨਸ਼ਾ ਕਰਦਾ ਹੋਵੇ।
ਤੁਹਾਡਾ ਮਤਲਬ ਕਹਿਣ ਦਾ ਕਿ ਪਿੰਡ ਬਿਲਕੁਲ ਨਸ਼ਾ ਮੁਕਤ ਆ।
ਬਿਲਕੁਲ ਜੀ, ਇਹ ਸੌ ਪਰਸੈਂਟ ਆ।
ਸਰਕਾਰ ਨੇ ਜਿੱਦਾਂ ਵੱਖ-ਵੱਖ ਪਿੰਡਾਂ ਵਿੱਚ ਜਿਹੜੀਆਂ ਡਿਸਪੈਂਸਰੀਆਂ ਖੋਲੀਆਂ ਆ, ਮੁਹੱਲਾ ਕਲੀਨਿਕ, ਤੁਹਾਡੇ ਪਿੰਡ ਵਿੱਚ ਕੋਈ ਹੈ ਇੱਦਾਂ ਦੀ?
ਸਾਡੇ ਪਿੰਡ ਸਰਕਾਰੀ ਜਗ੍ਹਾ ਨਹੀਂ ਹੈਗੀ, ਤੁਹਾਨੂੰ ਦੱਸਿਆ ਜੀ ਪਹਿਲਾਂ।
ਅੱਛਾ।
ਸਰਕਾਰੀ ਜਗ੍ਹਾ ਹੋਊਗੀ ਕੋਈ ਨਾ ਕੋਈ।
ਇੱਕ ਫਿਰ ਕਿੱਥੇ ਜਾਂਦੇ ਹੋ ਤੁਸੀਂ?
ਅਸੀਂ ਲੋਕਲ ਡਾਕਟਰ ਆ ਜਿਹੜਾ ਲਾਗੇ ਪਿੰਡ 'ਚ ਉੱਥੇ, ਜਾਂ ਫਿਰ ਟਾਂਡੇ ਜਾਈਦਾ ਸਿਵਲ ਹਸਪੀਟਲ।
ਕੋਈ ਲਾਗੇ ਹੈਗੀ ਹੋਰ ਪਿੰਡ ਵਿੱਚ ਡਿਸਪੈਂਸਰੀ ਜਾਂ ਮੁਹੱਲਾ ਕਲੀਨਿਕ?
ਨਹੀਂ, ਇੱਥੇ ਨਹੀਂ, ਲਾਗੇ ਨਹੀਂ ਹੈਗੀ ਜੀ ਆਪਣੇ।
ਤੇ ਇਸ ਬਾਰੇ ਕੋਈ ਡਿਸਪੈਂਸਰੀ ਖੋਲ੍ਹਣ ਲਈ ਜਾਂ ਹੋਰ ਕੋਈ ਗੱਲਬਾਤ ਕਿਸੇ ਐਮ ਐਲ ਏ ਜਾਂ ਹੋ- ਹੋਰ ਅਧਿਕਾਰੀਆਂ ਨਾਲ?
ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ ਜਿਹੜੀ ਸਾਡੇ ਪਿੰਡ ਜਗ੍ਹਾ ਸੀ ਉਹ ਛੁਡਾ ਕੇ ਸਾਨੂੰ ਦਿੱਤੀ ਜਾਵੇ। ਅਸੀਂ ਉਹਦੇ ਵਿੱਚ ਚਲੋ ਇੱਕ ਤੁਹਾਨੂੰ ਬੇਨਤੀ ਕੀਤੀ ਪਹਿਲਾਂ ਕਿ ਇੱਕ ਕਮਰਾ ਪਾ ਸਕੀਏ ਤੇ ਉਹਦੀ ਚਾਰ ਦੀਵਾਰੀ ਕਰਕੇ ਇੱਕ ਗਰਾਊਂਡ ਬਣਾ ਸਕੀਏ, ਜਿੰਨੀ ਉਹ ਜਗ੍ਹਾ ਹੈ। ਬ ਚਲੋ ਸਾਡੇ ਬੱਚੇ ਆ ਉਹ ਉਹ ਖੇਡਾਂ ਦੇ ਪ੍ਰਤੀ ਰੁਝਾਨ ਰਵੇ, ਇਸ ਕਰਕੇ ਉਹ।
ਹੂੰ ਹੂੰ। ਠੀਕ ਠੀਕ। ਤੁਸੀਂ ਦੇਖਿਆ ਕਿ ਗੱਲਬਾਤ ਕੀਤੀ ਜਿਹੜੇ ਪਿੰਡ ਦੇ ਨੌਜਵਾਨਾਂ ਨਾਲ, ਬਾਪੂ ਜਿਹੜੇ ਇੱਥੇ ਬੈਠੇ ਸੀ ਉਹਨਾਂ ਨੇ ਵੀ ਗੱਲਬਾਤ ਕੀਤੀ ਆ ਕਿ ਪਿੰਡ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਦੀ ਕਮੀ ਆ। ਸਰਕਾਰ ਨੂੰ ਵੀ ਉਹਨਾਂ ਨੇ ਅਪੀਲ ਕੀਤੀ ਹੈ, ਉੱਚ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਹੈ ਕਿ ਇਹ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ। ਹੋਰ ਵੀ ਸਾਡੇ ਵੀਰ ਇੱਥੇ ਬੈਠੇ ਹਨ। ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਇਸ ਵੇਲੇ ਜੇ ਅਸੀਂ ਬਾਕੀ ਸਾਰਿਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਬਹੁਤ ਚੀਜ਼ਾਂ ਦੀ ਇੱਥੇ ਕਮੀ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਿਹਾ ਵੀ ਅਸੀਂ ਤੇ ਸਰਕਾਰ ਦਾ ਧੰਨਵਾਦ ਕਰਦੇ ਵੀ ਜਿਨ੍ਹਾਂ ਨੇ ਕਿਹਾ ਹੈ ਵੀ ਤੁਹਾਨੂੰ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦਿੱਤਾ ਜਾਊਗਾ, ਉਹਨਾਂ ਵਾਕਿਆ ਹੀ ਕਰਕੇ ਦਿਖਾਇਆ ਵਾ। ਜੋ ਕਿਹਾ ਸੀ ਉਹ ਕੀਤਾ ਵਾ। ਉਹਨਾਂ ਦੀਵਾਲੀ ਤੋਂ ਪਹਿਲਾਂ ਮੁਆਵਜ਼ਾ ਦਿੱਤਾ।
ਜਿਸ ਤਰ੍ਹਾਂ ਮੁਆਵਜ਼ੇ ਦੀ ਗੱਲ ਕਰਦੇ ਆ, ਕਿੰਨਾ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਸੀ?
ਅਹ ਸਾਡਾ ਵੀ ਘੱਟੋ ਘੱਟ ਕੋਈ ਸੱਤਰ ਤੋਂ ਅੱਸੀ ਪਰਸੈਂਟ ਨੁਕਸਾਨ ਹੋਇਆ ਬਾਈ। ਤੇ ਚਲੋ ਸਾਡੀਆਂ ਕੱਚੀਆਂ ਜ਼ਮੀਨਾਂ ਚਲੋ ਸਾਨੂੰ ਅਜੇ ਤੱਕ ਨਹੀਂ ਮਿਲਿਆ, ਤੇ ਫਿਰ ਵੀ ਅਸੀਂ ਧੰਨਵਾਦ ਕਰਦੇ ਵੀ ਜਿਹੜੀਆਂ ਪੱਕੀਆਂ ਜ਼ਮੀਨਾਂ ਵਾਲਿਆਂ ਦਾ ਜਿਹੜਾ ਉਹਨਾਂ ਨੇ ਮਹੀਨੇ ਦੇ ਅੰਦਰ ਅੰਦਰ ਕਿਹਾ ਸੀ ਤੇ ਉਹਨਾਂ ਨੇ ਮਹੀਨੇ ਦੇ ਅੰਦਰ ਅੰਦਰ ਜਿਹੜਾ ਮੁਆਵਜ਼ਾ ਦਿੱਤਾ।
ਜਿਸ ਤਰ੍ਹਾਂ ਬ- ਬਾਪੂ ਜੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਛੱਪੜ ਨੂੰ ਲੈ ਕੇ ਬਹੁਤ ਵੱਡੀ ਪ੍ਰੋਬਲਮ ਆ, ਤੇ ਇਹ ਸਾਰਾ ਫਿਰ ਗੰਦੇ ਪਾਣੀ ਦੀ ਨਿਕਾਸੀ ਕਿਵੇਂ ਹੁੰਦੀ ਹੈ?
ਉਹ ਤਾਂ ਸਰ ਅਹ, ਜਿੱਦਾਂ ਲਾਗੇ ਪੈਲੀ ਆ, ਉਹਦੇ ਵਿੱਚ ਹੀ ਪਾਣੀ ਉਹ ਓਵਰਫਲੋ ਹੋ ਕੇ ਪੈਣ ਦਿਆ ਵਾ। ਤੇ ਅਸੀਂ ਐਮਐਲਏ ਸਾਹਿਬ ਤੋਂ ਗਾੜੀ ਬੇਨਤੀ ਕਰਦੇ ਹਾਂ ਵੀ ਸਾਨੂੰ ਜਿਹੜੀ ਪਿੰਡ ਵਾਸਤੇ ਗ੍ਰਾਂਟ ਦਿੱਤੀ ਜਾਵੇ ਤੇ ਜੋ ਅਸੀਂ ਛੱਪੜ ਦਾ ਨਿਕਾਸ ਕੀਤਾ ਜਾਵੇ।
ਜਿਸ ਤਰ੍ਹਾਂ ਬਾਕੀ ਵੀ ਹੋਰ ਗੱਲਬਾਤ ਵੀ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਆ ਕਿ ਛੱਪੜ ਨੂੰ ਲੈ ਕੇ ਵੱਡੀ ਬਹੁਤ ਵੱਡੀ ਸਮੱਸਿਆ ਹੈ, ਦੂਸਰੀ ਸੜਕਾਂ ਦੀ ਬਹੁਤ ਸਮ- ਵੱਡੀ ਸਮੱਸਿਆ ਹੈ, ਪਾਣੀ ਪੀਣ ਵਾਲੇ ਪਾਣੀ ਦੀ ਟੈਂਕੀ ਨੂੰ ਲੈ ਕੇ, ਇਹਦੇ ਬਾਰੇ ਕੋਈ ਗੱਲਬਾਤ ਹੋਈ ਹੈ?
ਨਹੀਂ, ਇਹਦੇ ਬਾਰੇ ਨਹੀਂ ਕੋਈ ਗੱਲਬਾਤ ਹੋਈ।
ਤੇ ਤੁਸੀਂ ਆਪਣੇ ਜਿਹੜੇ ਮੇਨ ਸਰਪੰਚ ਸਾਹਿਬ ਉਹਨਾਂ ਨਾਲ ਗੱਲਬਾਤ ਕੀਤੀ ਕਿ ਤੁਸੀਂ ਇਹ ਇਹ ਜਿਹੜੀ ਸਾਡੀ ਡਿਮਾਂਡ ਆ ਉੱਚ ਅਧਿਕਾਰੀ ਤੱਕ ਪਹੁੰਚਾਓ?
ਸਰਪੰਚ ਸਾਹਿਬ ਨੂੰ ਆਪਣੇ ਖੇਤੀਬਾੜੀ ਕੰਮ ਤੋਂ ਨਹੀਂ ਵੇਲ ਮਿਲਦਾ।
ਹੂੰ।
ਠੀਕ ਹੈ ਜੀ, ਚਲੋ ਅਸੀਂ ਉਹਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ। ਉਹਨੇ ਕਦੀ ਸਾਨੂੰ ਇਹ ਨਹੀਂ ਪੁੱਛਿਆ ਵੀ ਆਪਾਂ ਕੋਈ ਪਿੰਡ ਦਾ ਵਿਕਾਸ ਕਰਨਾ ਵਾ, ਕਿ ਬਹਿ ਕੇ ਗੱਲਬਾਤ ਕਰੀਏ ਜਾਂ ਨਾ ਕਰੀਏ।
ਤੇ ਪਿੰਡ ਦੀ ਪੰਚਾਇਤ ਨੇ ਕੋਈ ਇਕੱਠੇ ਹੋ ਕੇ ਮਤਾ ਮੁਤਾ ਨਹੀਂ ਪਾਇਆ ਏਦਾਂ ਦਾ ਕੋਈ?
ਅਹ ਸਾਰਾ ਜਿੱਦਾਂ ਹੁਣ ਪਾਣੀ ਆਇਆ, ਇਹ ਪਾਣੀ ਤੋਂ ਬਾਅਦ ਅਸੀਂ ਰਸਤੇ ਵਾਲੇ ਜਿਹੜੇ ਮਤੇ ਕੋ ਪਾਏ ਆ, ਕੋਹ ਇੱਕ ਦੋ ਰਸਤੇ ਜਿਹੜੇ ਪਹਿਲਾਂ ਬਣਾਏ ਵੀ ਆ। ਤੇ ਬਾਕੀ ਜੇ ਤੇ ਉਹ ਸਾਨੂੰ ਕਹਿਣਗੇ ਵੀ ਇਕੱਠੇ ਹੋ ਕੇ ਬਹੀਏ ਤੇ ਚਲੋ ਅਸੀਂ ਬਹਿ ਕੇ ਤੇ ਮਤੇ ਮੁਤੇ ਪਾ ਲਾਂਗੇ।
ਸਭ ਤੋਂ ਵੱਡੀ ਸਮੱਸਿਆ ਕੀ ਤੁਹਾਡੇ ਪਿੰਡ ਨੂੰ, ਜਿ- ਜਿਸ ਤਰ੍ਹਾਂ ਉਹ ਗੱਲਬਾਤ ਪਿੱਛੇ ਵੀ ਕੀਤੀ ਹੈ ਕਿ ਕੀ ਤੁਸੀਂ ਉਹ ਜਿਹੜੀ ਸਮੱਸਿਆ ਨੂੰ ਸਰਕਾਰ ਅੱਗੇ ਰੱਖਣਾ ਚਾਹੋਗੇ?
ਸਭ ਤੋਂ ਵੱਡੀ ਸਮੱਸਿਆ ਸਾਡੀ ਇਹ ਦਰਿਆ ਦੇ ਜੋ ਗੈਡ ਬੰਨ੍ਹ ਆ, ਇਧਰੋਂ ਸਾਢੇ ਤਿੰਨ ਕਿਲੋਮੀਟਰ ਆ ਤੇ ਜਿਹੜਾ ਪਰਲੇ ਸਾਈਡ ਆ ਉਹ ਸੱਤ ਕਿਲੋਮੀਟਰ ਆ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਦੋ ਬੰਨੇ ਗੈਡ ਬੰਨ੍ਹ ਲਾਏ ਜਾਣ ਤੇ ਵਿੱਚ ਜਿਹੜੇ ਰੁੱਖ ਆ ਤੇ ਉਹ ਪਟਾਏ ਜਾਣ। ਇੱਕ ਜਿਹੜੀ ਨਵੀਂ ਸੜਕ ਬਣਨੀ ਆ ਉਹਦੇ ਵਿੱਚ ਸਾਨੂੰ ਜਿਹੜੇ ਪੁਲੀਆਂ ਵਾ ਉਹ ਰੱਖ ਕੇ ਦਿੱਤੀਆਂ ਜਾਣ ਵੀ ਜਿਹੜਾ ਪਾਣੀ ਜੇ ਮੰਨ ਲਓ ਕਦੇ ਕੁਦਰਤੀ ਆਫਤ ਜਿਹੜੀ ਉਹ ਆ ਜੇ ਤੇ ਜਿਹੜਾ ਪਾਣੀ ਗਾੜੀ ਦੀ ਗਾੜੀ ਤੁਰਦਾ ਜਾਵੇ।
ਕਿੰਨਾ ਰਕਬਾ ਪੈਂਦਾ ਜਿਹੜਾ ਤੁਹਾਨੂੰ ਇਹ ਮਾਰ ਦਰਿਆ ਦੀ ਜਿਹੜੀ ਜਿਹੜੀ ਮਾਰ ਜਿਹੜੀ ਤੁਹਾਡੇ ਪਿੰਡ ਨੂੰ ਵੱਜਦੀ ਹੈ?
ਇਹ ਸਾਡਾ ਕੋਈ ਰਕਬਾ।
ਮਤਲਬ ਢਾਈ ਤਿੰਨ ਕਿਲੋਮੀਟਰ ਇੱਧਰ ਆ ਤੇ ਪੰਜ ਛੇ ਕਿਲੋਮੀਟਰ ਦੂਜੇ ਬੰਨੇ,
ਮਤਲਬ ਦੋਨੇ ਪਾਸੇ ਤੁਹਾਨੂੰ ਮਾਰ ਪੈਂਦੀ ਹੈ ਪਿੰਡ ਨੂੰ।
ਦੋ ਦੋਨੇ ਦੋਨੇ ਪਾਸੇ ਦੋਨੇ ਪਾਸੇ।
ਇਹ ਕਦੋਂ ਤੋਂ ਮਾਰ ਪੈ ਰਹੀ, ਕਿੰਨਾ ਚਿਰ ਹੋ ਗਿਆ?
ਇਹ ਵੇਖੋ, ਮੇਰੀ ਹੁਣ ਕੋਈ ਪੈਂਤੀ ਛੱਤੀ ਸਾਲ ਉਮਰ ਹੋ ਗਈ ਆ ਤੇ ਇਹ ਤੋਂ ਪਹਿਲਾਂ ਦੀ ਪੈਣ ਡਈ ਆ।
ਇਹ ਤੋਂ ਪਹਿਲਾਂ ਦੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ ਜਾਂ?
ਚਲੋ ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਉਹਨਾਂ ਦਿੱਤਾ ਜਾਂ ਨਾ ਦਿੱਤਾ, ਠੀਕ ਆ। ਚਲੋ ਅਸੀਂ ਹੁਣ ਇਹ ਸਰਕਾਰ ਗਾੜੀ ਬੇਨਤੀ ਕਰਦੇ ਵੀ ਚਲੋ ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਹੁਣ ਤੁਸੀਂ ਇਹ ਸਾਡਾ ਜਿਹੜਾ ਇਹ ਦੋ ਕੰਮ ਤੇ ਸਾਡੇ ਇਹੋ ਕਰ ਦਿਓ, ਇੱਕ ਸੜਕ ਸਾਡੀ ਤੇ ਇੱਕ ਗੈਡ ਬੰਨ ਆ, ਇਹੋ ਬਣਾ ਦਿੰਦੇ ਆਣ ਤੇ ਇੱਕ ਪੁਲੀਆਂ ਜਿਹੜੀਆਂ।
ਤਿੰਨ ਚੀਜ਼ਾਂ ਦੀ ਲੈ ਕੇ ਤੁਹਾਡੀ ਜਿਹੜੀ ਡਿਮਾਂਡ ਆ ਕਿ ਜਿਹੜੀਆਂ ਇਹ ਸਰਕਾਰ ਵੱਲੋਂ ਪੂਰੀ ਕੀਤੀਆਂ ਜਾਣ ਤੇ ਜਿਹੜਾ ਆ ਪਿੰਡ ਦਾ ਥੋੜਾ ਬਹੁਤਾ ਵਿਕਾਸ ਹੋ ਸਕਦਾ ਹੈ। ਜਿਸ ਤਰ੍ਹਾਂ ਅਸੀਂ ਪੇ- ਬਾਕੀ ਪਿੰਡਾਂ 'ਚ ਵੀ ਵਿਚਰੇ ਆ, ਤੁਹਾਡੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਕੋਈ ਬਣਾਉਣ ਦੀ ਕੋਈ ਏਦਾਂ ਦੀ ਵਿਉਂਤਬੰਦੀ ਹੋਈ ਆ, ਜਿਸ ਤਰ੍ਹਾਂ ਭਾਈ ਨੇ ਪਹਿਲਾਂ ਗੱਲਬਾਤ ਕੀਤੀ ਹੈ?
ਸਰ, ਵਿਉਂਤਬੰਦੀ ਤੇ ਤਾਂ ਦੀ ਹੋਊਗੀ ਨਾ ਜੇ ਸਾਡੇ ਪਿੰਡ ਕੋਈ ਥਾਂ ਹੋਊਗਾ, ਸਰਕਾਰੀ ਜਗ੍ਹਾ ਹੋਊਗੀ ਤੇ ਵਿਉਂਤਬੰਦੀ ਤੇ ਤਾਂ ਦੀ ਬਣਾਵਾਂਗੇ। ਜੇ ਸਾਡੇ ਥਾਂ ਹੋਊ ਉਹਨੂੰ ਛੱਤਣ ਵਾਸਤੇ, ਫਿਰ ਤਾਂ ਅਸੀਂ ਸਰਕਾਰ ਕੋਲ ਗ੍ਰਾਂਟ ਮੰਗਾਂਗੇ, ਤੇ ਜੇ ਸਾਡਾ ਕੋਈ ਥਾਂ ਹੀ ਨਹੀਂ ਛੱਡੂ ਅਜੇ ਤੱਕ ਤੇ ਫਿਰ ਅਸੀਂ ਸਰਕਾਰ ਕੋਲ ਕੀ ਮੰਗ ਕਰਾਂਗੇ?